ਆਪਾਂ ਅੱਜ ਪਿੰਡ ਗਹਿਰੀ ਬੁੱਟਰ ਇੱਕ ਗਰੀਬ ਪਰਿਵਾਰ ਦੇ ਘਰੇ ਖੜੇ ਆ, ਜਿੱਥੇ ਕਿ ਕੱਲ ਇਹਨਾਂ ਦੇ ਅਚਾਨਕ ਹੀ ਘਰੇ ਅੱਗ ਲੱਗ ਗਈ। ਦੱਸਿਆ ਜਾਂਦਾ ਹੈ ਕਿ ਇਹ ਵੀਰ ਘਰੇ ਨਹੀਂ ਸੀ, ਕਿਤੇ ਗਏ ਵੇ ਸੀ ਤੇ ਕਮਰਿਆਂ ਵਿੱਚ ਅੱਗ ਲੱਗ ਗਈ ਤੇ ਅੱਗ ਲੱਗਣ ਨਾਲ ਜਿੰਨਾ ਵੀ ਸਮਾਨ ਪਿਆ ਸੀ ਸਾਰਾ ਸੜ ਕੇ ਸਵਾਹ ਹੋ ਗਿਆ। ਇਹ ਦੱਸ ਰਹੇ ਨੇ ਵੀ ਸਾਨੂੰ ਜਦੋਂ ਅਸੀਂ ਘਰੇ ਆਏ ਤਾਂ ਪਤਾ ਲੱਗਿਆ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ, ਪੇਟੀਆਂ, ਅਲਮਾਰੀਆਂ। ਆਪਾਂ ਗੱਲ ਕਰਾਂਗੇ ਇਹਨਾਂ ਨਾਲ। ਆ ਤੁਹਾਨੂੰ ਪਹਿਲਾਂ ਦਿਖਾ ਦਈਏ ਵੀ ਕਿਸ ਤਰ੍ਹਾਂ ਕਿੰਨਾ ਨੁਕਸਾਨ ਹੋਇਆ ਹੋਊਗਾ। ਆ ਪੇਟੀ ਨੂੰ, ਸਾਰੀ ਪੇਟੀ ਨੂੰ ਅੱਗ ਪੈ ਗਈ। ਜਿੰਨਾ ਵੀ ਆ ਦੇਖੋ ਲੀੜਾ ਕੱਪੜਾ, ਜਿੰਨਾ ਵੀ ਕੋਈ ਘਰੇ ਸਮਾਨ ਸੀ ਸਾਰਾ ਸੜ ਗਿਆ। ਆਪਣੇ ਨਾਲ ਕਲੱਬ ਦੇ ਪ੍ਰਧਾਨ, ਪਿੰਡ ਵਾਸੀ ਖੜੇ ਆ। ਆਪਾਂ ਪੁੱਛਦੇ ਆ ਇਹਨਾਂ ਨੂੰ ਵੀ ਇਹ ਕੀ ਕਾਰਨ ਹੋਇਆ ਤੇ ਕਿਵੇਂ ਅੱਗ ਲੱਗੀ ਹੈਗੀ ਤੇ ਕਿਵੇਂ ਬੁਝਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਾਰਨ ਬਣਿਆ ਅੱਗ ਦਾ ਜੀ?
ਬਾਈ ਜੀ, ਕੋਈ ਪਤਾ ਨਹੀਂ ਚੱਲਿਆ ਜੀ। ਕੱਲ੍ਹ ਇਹ ਗਏ ਸੀ ਨਹੀਂ 1:30 ਵਜੇ ਨਹੀਂ ਕਿ ਲੈਣ ਦਵਾਈ।
ਹਾਂਜੀ।
ਜਦੋਂ ਇਹਨਾਂ ਨੇ ਘਰ ਆ ਕੇ ਨਹੀਂ ਦੇਖਿਆ, ਅੰਦਰ ਸਾਰਾ ਨਹੀਂ ਬਾਹਰੋਂ ਬੰਦ ਸੀ, ਨਹੀਂ ਜਿੰਦਾ ਹੁੰਦਾ ਨਹੀਂ ਕਿ ਲਾ ਕੇ ਗਏ ਸੀ ਇਹ।
ਹਾਂਜੀ।
ਤੇ ਜਦੋਂ ਇਹਨਾਂ ਨੇ ਗੇਟ ਖੋਲ੍ਹਿਆ ਤੇ ਧੂੰਆਂ ਹੀ ਧੂੰਆਂ ਹੋਇਆ ਪਿਆ ਸੀ। ਅੱਗ ਦਾ ਅਜੇ ਕੋਈ ਪਤਾ ਨਹੀਂ ਲੱਗਿਆ ਜੀ ਕੀ ਕਾਰਨ ਬਣਿਆ।
ਹਾਂ, ਆਪਾਂ ਬਾਈ ਜਿਨ੍ਹਾਂ ਦੇ ਘਰੇ ਅੱਗ ਲੱਗੀ ਹੈ, ਬਾਈ ਕਾਕਾ ਸਿੰਘ ਹੈ, ਨਿੱਕਾ ਸਿੰਘ ਮਿਸਤਰੀ ਕਹਿ ਦਿੰਦੇ ਆ, ਆਪਾਂ ਉਹਦੇ ਨਾਲ ਗੱਲ ਕਰਦੇ ਹਾਂ ਵੀ ਕਿਵੇਂ ਕਿਵੇਂ ਅੱਗ ਲੱਗੀ ਤੇ ਕੀ ਕਾਰਨ ਦਾ, ਕੀ ਬਾਈ, ਕੀ ਹਾਲ?
ਅਸੀਂ ਬਾਈ ਗੈਰ ਹਾਜ਼ਰੀ 'ਚ ਸਾਡੇ ਅੱਗ ਲੱਗੀ ਆ। ਅਸੀਂ ਗਏ ਵੀ ਸੀ, ਡੱਬਵਾਲੀ ਗਏ ਸੀ ਦਵਾਈ ਲੈਣ।
ਹਾਂਜੀ।
ਤੇ ਜਦੋਂ ਅਸੀਂ ਆਏ ਆ ਉਦੋਂ ਅੱਗ ਦਾ ਧੂੰਆਂ ਦੇਖਿਆ ਅਸੀਂ।
ਅੱਛਾ ਜੀ।
ਜਦੋਂ ਲੌਕ ਖੋਲ੍ਹਿਆ, ਸਾਰੇ ਧੂੰਆਂ ਹੀ ਧੂੰਆਂ ਹੋਇਆ ਪਿਆ ਸੀਗਾ, ਕਾਲਸ ਹੋਈ ਪਈ ਸੀ।
ਠੀਕ ਹੈ।
ਤੇ ਫਿਰ ਇੱਥੇ ਸਾਡੇ ਮਿੱਟੀ ਵਾਲਿਆਂ ਨੂੰ ਰੋਕਿਆ ਸੀ, ਟਰੈਕਟਰ ਵਾਲਿਆਂ ਨੂੰ, ਉਹਨਾਂ ਰੋਕ ਕੇ ਤੇ ਨਾਲ ਮਦਦ ਕਰਾ ਕੇ ਅੱਗ ਬੁਝਾਈ।
ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਨੁਕਸਾਨ ਤਾਂ ਮੰਨ ਲਓ ਵੀ ਕੁਛ ਤਾਂ ਨਗਦੀ ਸੀਗੀ ਜੀ, 50-60 ਹਜ਼ਾਰ ਰੁਪਈਆ ਕੁਛ ਸੋਨਾ ਸੁਨਾ ਸੀਗਾ ਵਿੱਚ, ਤੇ ਬਾਕੀ ਆ ਸਮਾਨ ਮੇਰਾ ਮਿਸਤਰੀ ਬਣੇ ਦਾ ਕੰਮ ਕਰਦੇ ਆ, ਸਾਡਾ ਟੂਲ ਸੀਗਾ, ਲੀੜੇ ਕੱਪੜੇ ਸੀਗੇ, ਲੀੜਾ ਕੱਪੜਾ ਤਾਂ ਕੋਈ ਪਾਉਣ ਵਾਲਾ ਵੀ ਨਹੀਂ ਬਚਿਆ, ਸਾਰੇ ਹੀ ਮੱਚ ਗਏ।
ਠੀਕ ਹੈ ਜੀ। ਤੇ ਕਿਵੇਂ ਅੱਗ ਤੇ ਕਾਬੂ ਪਾਇਆ ਫਿਰ?
ਅੱਗ ਤੇ ਜਦੋਂ ਪਾਣੀ ਪੂਣੀ ਸਿੱਟਿਆ ਜੀ ਡੱਗੀ ਚੋਂ ਕੱਢ ਕੱਢ ਕੇ।
ਠੀਕ ਹੈ ਜੀ।
ਕੋਲੇ ਡੱਗੀ ਸੀਗੀ, ਚਲੋ ਡੱਗੀ ਕਰਕੇ ਵੀ ਅੱਗ ਵਧੀ ਨਹੀਂ। ਬੰਦ ਸੀਗਾ ਸਿਸਟਮ, ਜੇ ਖੁੱਲ੍ਹਾ ਹੁੰਦਾ ਫਿਰ ਹੋ ਸਕਦਾ ਅੱਗ ਨੁਕਸਾਨ ਵੱਧ ਕਰ ਸਕਦੀ ਸੀ।
ਹਾਂਜੀ, ਆਪਾਂ ਬਾਈ ਜੀ ਨਾਲ ਪੁੱਛਦੇ ਹਾਂ। ਹਾਂਜੀ ਬਾਈ ਜੀ, ਆਪਾਂ ਅੰਦਰ ਦੇਖੀਏ ਵੀ ਕਿਵੇਂ ਕੀ ਨੁਕਸਾਨ ਹੈਗਾ?
ਹਾਂਜੀ, ਹਾਂਜੀ, ਅੰਦਰ ਵੀ ਕਾਫੀ ਸਾਰਾ ਹੀ ਨੁਕਸਾਨ ਹੋ ਗਿਆ, ਕਾਫੀ ਸਾਰਾ ਅੰਦਰੋਂ ਪੇਟੀ, ਅਲਮਾਰੀ, ਜਿੰਨਾ ਕੱਪੜਾ ਲੀੜਾ ਸਾਰਾ ਮੱਚ ਗਿਆ ਜੀ।
ਹਾਂਜੀ।
ਕੁਛ ਬਚਿਆ ਹੀ ਨਹੀਂ ਗਾ ਵੀ ਜਿਹੜਾ ਆਪਾਂ ਵੀ ਵਰਤੋਂ ਯੋਗ ਹੋਵੇ ਸਮਾਨ।
ਠੀਕ ਹੈ ਜੀ।
ਜੀ, ਇਹ ਗਰੀਬ ਪਰਿਵਾਰ ਆ, ਬੰਦਾ ਬਹੁਤ ਨਰਮ ਹੈ ਪਿੰਡ 'ਚ, ਮਿਸਤਰੀ ਦਾ ਕੰਮ ਕਰਦਾ ਗਾ।
ਹਾਂਜੀ।
ਬਹੁਤ ਨੁਕਸਾਨ ਹੋ ਗਿਆ ਵੀ ਵਿਚਾਰੇ ਦਾ।
ਹਾਂ, ਤੇ ਆਪਾਂ ਅੰਦਰ ਕਮਰਿਆਂ ਦੇ ਦੇਖਦੇ ਹਾਂ ਵੀ ਕਿਵੇਂ ਨੁਕਸਾਨ ਹੋਇਆ, ਕਿੱਥੋਂ ਅੱਗ ਪਈ ਹੈ, ਕਿਹੜੇ ਪਾਸੇ ਪਈ ਹੈ?
ਇੱਧਰ ਆ ਸਾਹਮਣੇ ਵਾਲੇ ਕਮਰੇ 'ਚ ਹੀ ਹੈ ਜੀ।
ਇਸ ਕਮਰੇ 'ਚੋਂ ਅੱਗ ਪਈ ਹੈ, ਆਹ ਦੇਖੋ।
ਹੈਗਾ ਵੀ ਸਾਰਾ ਸਮਾਨ ਮੱਚ ਗਿਆ ਤੇ
ਸ਼ੀਸ਼ੇ ਸ਼ੀਸ਼ੇ ਦਰਵਾਜ਼ੇ ਸਾਰੇ ਸ਼ੀਸ਼ੇ ਵੀ ਟੁੱਟ ਗਏ ਸਾਰੇ।
ਦੱਸ ਰਹੇ ਹੈ ਬਹੁਤ ਨੁਕਸਾਨ ਹੋ ਗਿਆ। ਇੱਧਰ ਤਾਂ ਨਹੀਂ?
ਹੋ ਗਈ ਇੱਧਰ ਕੰਪਿਊਟਰ ਮਸ਼ੀਨ ਸੀਗੀ ਸਿਲਾਈ ਵਾਲੀ।
ਇੱਥੇ ਦੱਸ ਰਹੇ ਆ ਵੀ ਇਹ ਮੈਂ ਬਾਈ ਨਿੱਕਾ ਸਿੰਘ ਦੇ ਘਰੋਂ ਸਿਲਾਈ ਦਾ ਕੰਮ ਕਰਦੀ ਹੈ, ਇਹਨੂੰ ਵੀ ਅੱਗ ਪਈ ਹੈ, ਬਹੁਤ ਨੁਕਸਾਨ ਹੋਇਆ। ਤੇ ਇਹ ਉਧਰਲੇ ਪਾਸੇ ਪਈ ਸੀਗੀ, ਬਹੁਤ ਨੁਕਸਾਨ ਹੋਇਆ। ਗਰੀਬ ਪਰਿਵਾਰ ਹੈ, ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ। ਤੇ ਆਹ ਦੇਖੋ ਕਿਸ ਤਰ੍ਹਾਂ ਭੈਣ ਭਾਈ ਸਾਰੇ ਆ ਰਹੇ ਆ ਘਰੇ, ਪਤਾ ਕਰ ਰਹੇ ਆ ਵੀ ਕਿਵੇਂ ਦੁੱਖ ਵੰਡਾ ਰਹੇ ਆ ਬਾਈ ਦਾ। ਬਹੁਤ ਮਾੜੀ ਗੱਲ ਹੋਈ ਹੈ। ਤੇ ਬਾਈ ਜੀ, ਪੁਲਿਸ ਕੰਪਲੇਂਟ ਕੀਤੀ ਕੋਈ ਕਿ ਨਹੀਂ?
FIR ਕਰਵਾਉਣੀ ਹੈ ਜੀ ਅੱਜ ਜਾ ਉਹਨੇ ਫੋਨ ਕਰਿਆ ਸੀ ਸਰਪੰਚ ਸਾਹਿਬ ਨੂੰ, ਉਹ ਕਹਿੰਦੇ ਵੀ FIR ਕਰਾਓ, ਨਾਲੇ ਪਟਵਾਰੀ ਸਾਹਿਬ ਨੂੰ ਮਿਲ ਕੇ।
ਕਰਵਾਉਣੀ ਹੈ। ਠੀਕ ਹੈ ਜੀ।
ਕਰ ਲਓ ਕੋਈ ਕਾਰਵਾਈ ਬਣਦੀ ਹੈ ਇਹਦੀ।
ਤੇ ਤੁਸੀਂ ਕੀ ਬਈ ਕੀ ਕਹਿਣਾ ਚਾਹੁੰਦੇ ਹੁਣ?
ਬਾਈ ਜੀ, ਸਰਕਾਰ ਵੱਲੋਂ ਨਹੀਂ ਕਿ ਸਾਡੀ ਮੰਗ ਹੈ ਜੀ, ਇਹਨੂੰ ਸਹਾਇਤਾ ਨਹੀਂ ਕੀਤੀ ਜਾਵੇ।
ਹਾਂਜੀ।
ਇਹ ਗਰੀਬ ਹੀ ਪਰਿਵਾਰ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਜੋ ਵੀ ਸੰਬੰਧਿਤ ਮਹਿਕਮਿਆਂ ਨਾਲ ਆ, ਜਿਵੇਂ ਵੀ ਪੁਲਿਸ ਪ੍ਰਸ਼ਾਸਨ ਹੋ ਗਿਆ ਜਾਂ ਬਿਜਲੀ ਮਹਿਕਮਾ ਹੋ ਗਿਆ, ਵੀ ਕੋਈ ਵੀ ਪਟਵਾਰੀ ਮਹਿਕਮਾ, ਉਹਨਾਂ ਵੱਲੋਂ ਵੀ ਜੋ ਵੀ ਮਹਿਕਮਿਆਂ ਵੱਲੋਂ ਮਦਦ ਕੀਤੀ ਜਾ ਸਕਦੀ ਹੈ, ਵੀ ਸਰਕਾਰ ਵੱਲੋਂ ਹੋਵੇ ਮਦਦ। ਅਸੀਂ ਆਪਣੇ ਪਿੰਡ ਵੱਲੋਂ ਵੀ ਬਹੁਤ ਕੋਸ਼ਿਸ਼ ਕਰਾਂਗੇ ਵੀ ਸਾਰੇ ਪਿੰਡ ਵੱਲੋਂ ਜਿੰਨੀ ਮਦਦ ਹੋ ਸਕੇ ਅਸੀਂ ਕਰਾਂਗੇ, ਕਲੱਬ ਵੱਲੋਂ ਵੀ। ਹਾਂਜੀ, ਤੇ ਬਾਕੀ ਹੋਰ ਵੀ ਸੱਜਣਾ ਵੱਲੋਂ ਜੋ ਵੀ ਮਦਦ ਕਰਨਾ ਚਾਹੁੰਦਾ ਵੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ।
ਹਾਂਜੀ, ਇਹ ਕਲੱਬ ਪ੍ਰਧਾਨ ਵੀਰਾਂ ਦਾ ਕਹਿਣਾ ਹੈ ਵੀ ਇਸ ਜਿੰਨੇ ਵੀ ਮਹਿਕਮੇ ਕੋਈ ਵੀ ਹੈ ਨਾ ਕਾਰਵਾਈ ਕਰ ਰਿਹਾ ਤਾਂ ਇਹਨਾਂ ਦੀ ਮਦਦ ਕਰੇ, ਪਿੰਡ ਵਾਸੀ ਵੀ ਮਦਦ ਕਰਨਗੇ, ਗਰੀਬ ਪਰਿਵਾਰ ਹੈ। Rangla Punjab ਤੋਂ ਚਰਨਜੀਤ ਮਿਸ਼ਾਣਾ ਦੀ ਰਿਪੋਰਟ।